ਆਪਰੇਸ਼ਨ ਸੰਦੂਰ ਦੇ ਬਾਅਦ ਭਾਰਤ ਤੇ ਪਾਕਿਸਤਾਨ ਵਿਚਾਲੇ ਤਣਾਅ ਦੀ ਸਥਿਤੀ ਬਣੀ ਹੋਈ ਹੈ। ਹੁਣ ਖਬਰ ਹੈ ਕਿ ਦੋਵੇਂ ਦੇਸ਼ਾਂ ਦੀਆਂ ਜਲ ਸੈਨਾ ਅਰਬ ਸਾਗਰ 'ਚ ਇੱਕ ਵਾਰ ਫਿਰ ਤੋਂ ਆਮੇ ਆਮੋ ਸਾਹਮਣੇ ਹੋਣਗੀਆਂ। ਅਰਬ ਸਾਗਰ ਵਿੱਚ ਯੁੱਧ ਵਰਗਾ ਮਾਹੌਲ ਦੇਖਣ ਨੂੰ ਮਿਲੇਗਾ, ਜਿਸ ਤੇ ਸਾਰੀ ਦੁਨੀਆ ਦੀ ਨਜ਼ਰ ਹੋਵੇਗੀ। ਅੱਜ ਤੋਂ ਭਾਰਤ ਤੇ ਪਾਕਿਸਤਾਨ ਦੀ ਜਲ ਸੈਨਾ ਅਰਬ ਸਾਗਰ ਵਿੱਚ ਕੁਝ ਦਿਨਾਂ ਤੱਕ ਇੱਕ ਹੀ ਸਮੇਂ ਅਭਿਆਸ ਕਰਨਗੀਆਂ। ਫੌਜ ਦੇ ਜੰਗੀ ਜਹਾਜ਼ ਗਿਆਰਾਂ ਅਤੇ ਬਾਰਾਂ ਅਗਸਤ ਨੂੰ ਅਭਿਆਸ ਕਰਨਗੇ ਤੇ ਪਾਕਿਸਤਾਨ ਫੌਜ ਵੱਲੋਂ ਵੀ ਪਾਣੀਆਂ 'ਚ ਅਭਿਆਸ ਤਿਆਰੀ ਕੀਤੀ ਜਾ ਰਹੀ ਹੈ। ਦੋਵਾਂ ਫੌਜਾਂ ਵੱਲੋਂ ਨੋਟਮ ਜਾਰੀ ਕੀਤਾ ਗਿਆ ਹੈ। ਨੋਟਮ ਉਦੋਂ ਜਾਰੀ ਕੀਤਾ ਜਾਂਦਾ ਹੈ ਜਦੋਂ ਹਵਾਈ ਆਵਾਜਾਈ ਤੇ ਇੱਕ ਨਿਸ਼ਚਿਤ ਮਿਆਦ ਲਈ ਰੋਕ ਲਗਾ ਦਿੱਤੀ ਜਾਂਦੀ ਹੈ। ਜੰਗੀ ਜਹਾਜ਼ ਤੇ ਫਾਇਰਿੰਗ ਅਭਿਆਸ ਦਾ ਹਿੱਸਾ ਹੋਣਗੇ। ਦੱਸ ਦਈਏ ਕਿ ਭਾਰਤ ਨੇ ਬਾਈ ਅਪ੍ਰੈਲ ਨੂੰ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਦੇ ਜਵਾਬ ਵਿੱਚ ਸੱਤ ਮਈ ਨੂੰ ਆਪਰੇਸ਼ਨ ਸੰਦੂਰ ਸ਼ੁਰੂ ਕੀਤਾ ਸੀ। ਆਪਰੇਸ਼ਨ ਸੰਦੂਰ ਵਿੱਚ ਭਾਰਤੀ ਬਲਾਂ ਨੇ ਪਾਕਿਸਤਾਨ ਤੇ ਪਾਕਿਸਤਾਨ ਦੇ ਕਬਜ਼ੇ ਵਾਲੇ ਜੰਮੂ ਕਸ਼ਮੀਰ ਵਿੱਚ ਅੱਤਵਾਦੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਸੀ, ਜਿਸ ਵਿੱਚ ਸੌ ਤੋਂ ਵੱਧ ਅੱਤਵਾਦੀ ਮਾਰੇ ਗਏ ਸਨ। ਆਪਰੇਸ਼ਨ ਸੰਦੂਰ ਦੇ ਬਾਅਦ ਭਾਰਤ ਤੇ ਪਾਕਿਸਤਾਨ ਵਿਚਾਲੇ ਤਣਾਅ ਦੀ ਸਥਿਤੀ ਬਣੀ ਹੋਈ ਹੈ। ਹੁਣ ਖਬਰ ਹੈ ਕਿ ਦੋਵੇਂ ਦੇਸ਼ਾਂ ਦੀਆਂ ਜਲ ਸੈਨਾ ਅਰਬ ਸਾਗਰ 'ਚ ਇੱਕ ਵਾਰ ਫਿਰ ਤੋਂ ਆਮੇ ਆਮੋ ਸਾਹਮਣੇ ਹੋਣਗੀਆਂ। ਅਰਬ ਸਾਗਰ ਵਿੱਚ ਯੁੱਧ ਵਰਗਾ ਮਾਹੌਲ ਦੇਖਣ ਨੂੰ ਮਿਲੇਗਾ, ਜਿਸ ਤੇ ਸਾਰੀ ਦੁਨੀਆ ਦੀ ਨਜ਼ਰ ਹੋਵੇਗੀ। ਅੱਜ ਤੋਂ ਭਾਰਤ ਤੇ ਪਾਕਿਸਤਾਨ ਦੀ ਜਲ ਸੈਨਾ ਅਰਬ ਸਾਗਰ ਵਿੱਚ ਕੁਝ ਦਿਨਾਂ ਤੱਕ ਇੱਕ ਹੀ ਸਮੇਂ ਅਭਿਆਸ ਕਰਨਗੀਆਂ। ਫੌਜ ਦੇ ਜੰਗੀ ਜਹਾਜ਼ ਗਿਆਰਾਂ ਅਤੇ ਬਾਰਾਂ ਅਗਸਤ ਨੂੰ ਅਭਿਆਸ ਕਰਨਗੇ ਤੇ ਪਾਕਿਸਤਾਨ ਫੌਜ ਵੱਲੋਂ ਵੀ ਪਾਣੀਆਂ 'ਚ ਅਭਿਆਸ ਤਿਆਰੀ ਕੀਤੀ ਜਾ ਰਹੀ ਹੈ। ਦੋਵਾਂ ਫੌਜਾਂ ਵੱਲੋਂ ਨੋਟਮ ਜਾਰੀ ਕੀਤਾ ਗਿਆ ਹੈ। ਨੋਟਮ ਉਦੋਂ ਜਾਰੀ ਕੀਤਾ ਜਾਂਦਾ ਹੈ ਜਦੋਂ ਹਵਾਈ ਆਵਾਜਾਈ ਤੇ ਇੱਕ ਨਿਸ਼ਚਿਤ ਮਿਆਦ ਲਈ ਰੋਕ ਲਗਾ ਦਿੱਤੀ ਜਾਂਦੀ ਹੈ। ਜੰਗੀ ਜਹਾਜ਼ ਤੇ ਫਾਇਰਿੰਗ ਅਭਿਆਸ ਦਾ ਹਿੱਸਾ ਹੋਣਗੇ। ਦੱਸ ਦਈਏ ਕਿ ਭਾਰਤ ਨੇ ਬਾਈ ਅਪ੍ਰੈਲ ਨੂੰ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਦੇ ਜਵਾਬ ਵਿੱਚ ਸੱਤ ਮਈ ਨੂੰ ਆਪਰੇਸ਼ਨ ਸੰਦੂਰ ਸ਼ੁਰੂ ਕੀਤਾ ਸੀ। ਆਪਰੇਸ਼ਨ ਸੰਦੂਰ ਵਿੱਚ ਭਾਰਤੀ ਬਲਾਂ ਨੇ ਪਾਕਿਸਤਾਨ ਤੇ ਪਾਕਿਸਤਾਨ ਦੇ ਕਬਜ਼ੇ ਵਾਲੇ ਜੰਮੂ ਕਸ਼ਮੀਰ ਵਿੱਚ ਅੱਤਵਾਦੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਸੀ, ਜਿਸ ਵਿੱਚ ਸੌ ਤੋਂ ਵੱਧ ਅੱਤਵਾਦੀ ਮਾਰੇ ਗਏ ਸਨ।